ਮੇਰੀ ਗੱਲ ਸੁਣੋ।
ਅਸੀਂ ਆਪ ਆਏ ਹਾਂ ਤੁਹਾਡੇ ਕੋਲ।
ਆਪਾਂ ਕਰਾਂਗੇ, ਬਾਈ ਨੂੰ ਸੁਨੇਹਾ ਲਾਇਆ ਤਾਂ ਵੀ ਸਾਰਿਆਂ ਨੂੰ ਇਕੱਠੇ ਕਰ ਲਓ।
ਹਾਂ।
ਜੋ ਜੋ ਜਿੰਨਾ ਕਾ ਜੋ ਜੋ ਕੰਮ ਹੋਣੇ ਵਾਲਾ
ਆਪਾਂ ਕਰਾ ਕੇ।
ਇਹ ਕਰਨ ਵਾਲਾ ਤਾਂ ਇਹੀ ਆ।
ਕੋਈ ਗੱਲ ਨਹੀਂ ਆਂਟੀ।
ਹਾਂ, ਇੱਕ ਵਾਰੀ ਸਾਡੀ ਗਲੀ ਤੁਸੀਂ ਦੇਖੋ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ।
ਬੀਬੀ, ਤੁਹਾਨੂੰ ਹੱਥ ਜੋੜਨ ਦੀ ਲੋੜ ਨਹੀਂ। ਦੇਖੋ, ਬੱਚੇ ਆ ਤੁਹਾਡੇ।
ਹਾਂ, ਬਿਲਕੁਲ, ਤਾਂ ਹੀ ਤਾਂ ਕਹਿ ਰਹੀ ਹੂੰ।
ਇਹ ਸਰ, ਹਾਂ ਜੀ, ਹਾਂ ਜੀ, ਗੁਰੂ ਨਾਨਕ ਨਗਰ ਅਜਮੇਰ ਨੇ ਲੋਕੇਸ਼ਨ ਦੇਖ ਵੀ ਲਈ, ਤੁਸੀਂ ਨਾਲ ਆ ਕੇ ਦੇਖ ਲਓ, ਹੈਂ ਜੀ।
ਆਪਣੇ ਬੱਚੇ।
ਬਸ ਕੱਲ੍ਹ ਨੂੰ ਮਸ਼ੀਨ ਲਿਆ ਕੇ ਖੜ੍ਹੀ ਕਰਨੀ ਜੀ, ਆਪਾਂ ਚਾਲੂ ਕਰਾਉਣਾ ਕੰਮ ਜੀ ਪਹਿਲਾਂ ਪਹਿਲ ਦੀ ਆਧਾਰ ਤੇ। ਬਸ ਠੀਕ ਹੈ ਬਾਈ, ਠੀਕ ਹੈ।
ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਬਲਾਕ ਸੰਮਤੀ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਜੀ, ਤੇ ਉਹਦੇ ਸਬੰਧ ਦੇ ਵਿੱਚ ਡੇਰਾਬੱਸੀ ਤੋਂ ਅੱਜ ਗੁਰੂ ਨਾਨਕ ਨਗਰ ਦੇ ਵਿੱਚ, ਡੇਰਾਬੱਸੀ ਦੇ ਵਿੱਚ, ਸੋ ਸਾਡੇ ਪ੍ਰਧਾਨ ਉਪਨੇਜਾ ਜੀ ਉਹ ਵੀ ਪਹੁੰਚੇ ਹੋਏ ਨੇ ਜੀ, ਤੇ ਜਿਹੜੇ ਸਾਡੇ ਭੰਖਰਪੁਰ ਜ਼ੋਨ ਦੇ ਮੈਂਬਰ ਸਾਹਿਬਾਨ ਜਤਿੰਦਰ ਜੀ, ਉਹ ਵੀ ਪਹੁੰਚੇ। ਗੱਲਬਾਤ ਕਰਦੇ ਆ ਜੀ। ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਆ ਗੁਰੂ ਨਾਨਕ ਨਗਰ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਜੀ, ਹੁਣ ਗਲੀਆਂ ਨੂੰ ਲੈ ਕੇ ਤੇ ਲਾਈਟਾਂ ਨੂੰ ਲੈ ਕੇ, ਜੋ ਕਿ ਕਾਫੀ ਸਮੇਂ ਤੋਂ ਪੈਂਡਿੰਗ ਪਿਆ ਜੀ, ਇਹਦੇ ਵਾਸਤੇ ਤੁਸੀਂ ਕੀ ਮਹੱਲਾ ਵਾਸੀਆਂ ਨੂੰ ਜੀ ਕਹਿੰਦੇ ਹੋ ਜੀ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਜੀ, ਤੇ ਆਪਣੇ ਵੱਲੋਂ ਤੇ ਆਪਣੇ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਵੱਲੋਂ ਤੇ ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਤੁਹਾਨੂੰ ਆਪਣੇ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇਹ ਜਿਹੜੀ ਲਾਈਟਾਂ ਵਾਲਾ ਕੰਮ ਆਪਾਂ ਦੇਖ ਕੇ ਆਏ ਹਾਂ, ਕੱਲ੍ਹ ਨੂੰ ਸ਼ਾਮ ਨੂੰ ਤੁਹਾਨੂੰ ਲਾਈਟਾਂ ਬਲਦੀਆਂ ਮਿਲਣਗੀਆਂ ਜੀ।
ਜੀ, ਜੀ।
ਤੁਸੀਂ ਆਪਣੇ ਚੈਨਲ ਦੇ ਰਾਹੀਂ ਵੀਡੀਓ ਕਰਾ ਕੇ ਦਿਖਾ ਵੀ ਸਕਦੇ ਹੋ।
ਜੀ, ਜੀ।
ਬਾਕੀ ਰਹਿ ਗਿਆ ਇੱਥੇ ਜਿਹੜਾ ਟਿਊਬਵੈੱਲ ਦੀ ਸਮੱਸਿਆ ਸੀਗੀ, ਪਾਣੀ ਜਿਹੜਾ ਪੰਚਾਇਤ ਤੋਂ ਆ ਰਿਹਾ ਸੀਗਾ, ਉਹ ਟਿਊਬਵੈੱਲ ਵਾਲੀ ਮਸ਼ੀਨ ਹੈਗੀ ਆ, ਕੱਲ੍ਹ ਨੂੰ ਤੁਹਾਡੇ ਕੋਲ ਸ਼ਾਮ ਨੂੰ ਇੱਥੇ ਲੱਗ ਜੂਗੀ ਔਰ ਪਰਸੋਂ ਨੂੰ ਬੋਰ ਸਟਾਰਟ ਹੋ ਜਾਊਗਾ ਟਿਊਬਵੈੱਲ ਦਾ ਜੀ। ਉਸ ਤੋਂ ਬਾਅਦ ਰਹਿ ਗਈ ਜੋ ਗਲੀਆਂ ਹੈਗੀਆਂ, ਗਲੀਆਂ ਦਾ ਕੰਮ ਵੀ ਕੋਸ਼ਿਸ਼ ਹੋਏਗੀ ਆਪਾਂ ਇਸੇ ਹਫ਼ਤੇ 'ਚ ਸਟਾਰਟ ਕਰਾ ਕੇ ਪਾਈਪਾਂ ਦਾ ਵੀ ਤੇ ਗਲੀਆਂ ਇਹ ਤੁਹਾਡੀਆਂ ਵਧੀਆ ਟਾਈਲਾਂ ਵਾਲੀ ਲਾ ਕੇ ਦੇਵਾਂਗੇ ਜੀ।
ਜੀ, ਜੀ। ਜੀ, ਜੀ, ਜੀ।
ਬਹੁਤ ਜਲਦੀ ਕੰਮ, ਮਤਲਬ ਕਿ ਇਸੇ ਹਫ਼ਤੇ 'ਚ ਆਪਾਂ ਕੰਮ ਸਟਾਰਟ ਕਰਾ ਦਾਂਗੇ। ਹੁਣ ਆਪਣੇ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਦਾ, ਜਿਵੇਂ ਹੁਣ ਬਲਾਕ ਸੰਮਤੀ ਦੀ ਚੋਣਾਂ ਚੱਲ ਰਹੀਆਂ, ਸਾਡਾ ਭਰਾ ਇੱਥੇ ਰੋਮੀ ਜੀ ਖੜ੍ਹੇ ਆ, ਕੈਂਡੀਡੇਟ ਹੈ, ਤੇ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ, ਕਿਉਂਕਿ ਆਮ ਪਾਰਟੀ ਦੀ ਸਰਕਾਰ ਹੈ, ਕੰਮ ਉਹੀ ਕਰ ਪਾਊਗਾ ਨੁਮਾਇੰਦਾ ਜਿਹੜਾ ਆਮ ਪਾਰਟੀ ਦਾ ਹੋਊਗਾ।
ਜੀ, ਜੀ।
ਜੇ ਦੂਜੀ ਸਰਕਾਰ ਦਾ ਕੋਈ ਆਪਾਂ ਨੁਮਾਇੰਦਾ ਬਣਾਉਂਦੇ ਆ, ਚੁਣਦੇ ਆ, ਕੋਈ ਗਲਤੀ ਕਰਦੇ ਆ, ਤਾਂ ਫਿਰ ਉਹਨਾਂ ਦਾ ਜਵਾਬ ਇਹੀ ਹੋਊਗਾ, ਸਾਡੀ ਕਿਹੜਾ ਸਰਕਾਰ ਆ।
ਜੀ, ਜੀ।
ਜਿਹਦੀ ਸਰਕਾਰ ਆ, ਸਰਕਾਰ ਆ, ਉਹਦਾ ਕਰਤਾਰ ਆ। ਬਾਬਾ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਵੋਟ ਆਉਣ ਵਾਲੇ 14 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਪਾ ਕੇ ਕਾਮਯਾਬ ਬਣਾਓ। ਬਾਕੀ ਜਿਹੜੇ ਹੋਰ ਵੀ ਪੈਂਡਿੰਗ ਇੱਥੇ ਨਗਰ ਕੌਂਸਲ ਦੀ ਬਾਹਰ ਹੱਦ ਤੋਂ ਬਾਹਰ ਹੈਗੇ ਆ, ਇਹ ਸਰਪੰਚ ਸਾਹਿਬ ਖੜ੍ਹੇ ਆ, ਸਰਪੰਚ ਸਾਹਿਬ ਦੇ ਸਹਿਯੋਗ ਨਾਲ ਸਾਰੇ ਰਲ ਮਿਲ ਕੇ ਕੰਮ ਕਰਾਉਣ।
ਤੇ ਜਤਿੰਦਰ ਜੀ, ਜਿਵੇਂ ਆਪਣੇ ਇੱਥੇ ਜਨਤਾ ਖੜ੍ਹੀ ਹੈ, ਜਨਤਾ ਨੂੰ ਆਪਣੀ ਕੀ ਅਪੀਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਧਾਨ ਜੀ ਨੂੰ ਬੇਨਤੀ, ਸਾਨੂੰ ਪਤਾ ਤਾਂ ਸੀਗਾ ਵੀ ਪਾਣੀ ਦੀ ਸਮੱਸਿਆ ਔਰ ਇਹ ਲੌਕ ਟਾਇਲ ਦੀ ਸਮੱਸਿਆ ਹੈ। ਸਮੱਸਿਆ ਅਸਲ 'ਚ ਪਾਈ ਹੈ ਜਿਹੜੇ ਪਲਾਟ ਕੱਟ ਕੇ ਕਹਿ ਕੇ ਲੋਕਾਂ ਨੂੰ ਵੀ ਤੁਹਾਨੂੰ ਟਾਈਲਾਂ ਲਵਾ ਕੇ ਦੇਵਾਂਗੇ ਜਾਂ ਤੁਹਾਨੂੰ ਬੋਰ ਕਰਾ ਕੇ ਦੇਵਾਂਗੇ, ਉਹ ਇਹ ਚੀਜ਼ਾਂ ਦੇ ਲਾਰਾ ਲਾ ਕੇ ਇਹਨਾਂ ਨੂੰ ਪਲਾਟ ਵੇਚ ਕੇ ਚਲੇ ਗਏ। ਅਸੀਂ ਪ੍ਰਧਾਨ ਜੀ ਨੂੰ, ਐਮਐਲਏ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਕਲੋਨੀ ਪੈਂਦੀ ਹੈ ਗੁਰੂ ਨਾਨਕ ਕਲੋਨੀ, ਉੱਥੇ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ। ਪ੍ਰਧਾਨ ਜੀ ਨੇ ਉਸੇ ਟਾਈਮ ਮੌਕੇ ਤੇ ਹੀ ਹੱਲ ਕਰਿਆ ਵੀ ਜਦੋਂ ਵੀ ਤੁਸੀਂ ਕਹੋਗੇ ਅਸੀਂ ਮਸ਼ੀਨ ਉੱਥੇ ਖੜ੍ਹਾ ਕੇ ਬੋਰ ਚਾਲੂ ਕਰਕੇ ਦੇਵਾਂਗੇ। ਹੁਣ ਤੁਸੀਂ ਸਮੱਸਿਆ ਦੱਸੀ ਹੈ ਲਾਈਟਾਂ ਵਾਲੀਆਂ, ਗਲੀ ਵਾਲੀਆਂ, ਇਹ ਵੀ ਅਸੀਂ ਆ ਕੇ ਦੇਖ ਲਿਆ, ਜਾ ਕੇ ਤੁਸੀਂ ਦਿਖਾਏ ਆ ਸਭ ਨੇ। ਇਹ ਵੀ ਬਹੁਤ ਜਲਦੀ ਪ੍ਰਧਾਨ ਜੀ ਨੇ ਕਿਹਾ ਵੀ ਜੋ ਬਹੁਤ ਜਲਦੀ ਉਹਦਾ ਕੰਮ
ਲਾਈਟਾਂ ਬਲਦੀਆਂ ਮਿਲਣਗੀਆਂ ਕੱਲ੍ਹ ਨੂੰ।
ਖੰਭਾ ਵੀ ਨਹੀਂ ਭਾਈ ਕੋਈ।
ਹੋ ਗਿਆ ਬਾਈ ਜੀ, ਹੋ ਗਿਆ।
ਕੋਈ ਖੰਭਾ ਨਹੀਂ ਸਾਡੀ ਗਲੀ।
ਕੱਲ ਨੂੰ ਤੁਹਾਡੇ ਕੋਲ ਮੁੰਡੇ ਇੱਥੇ ਆ ਰਹੇ ਆ, ਤਾਂ ਇਹਨਾਂ ਨਾਲ ਸੰਪਰਕ ਕਰਕੇ ਜੋ ਜੋ ਮੌਕੇ ਤੇ ਹੈਗਾ ਦਿਖਾ ਕੇ ਨਾਲ ਨਾਲ ਦੀ ਕਰਾਓ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਪ੍ਰਧਾਨ ਜੀ ਨੇ ਆਸ਼ਵਾਸਨ ਵੀ ਦਿੱਤਾ ਹੈ ਜੀ ਵੀ ਜਿਵੇਂ ਗਲੀਆਂ ਦਾ ਜਿਹੜਾ ਪੈਂਡਿੰਗ ਕੰਮ ਹੈ ਉਹ ਵੀ ਪੂਰਾ ਕਰਾ ਕੇ ਦੇਣਗੇ, ਲਾਈਟਾਂ ਦੀ ਸਮੱਸਿਆ ਹੈ ਜੀ, ਪਾਣੀ ਦੀ ਸਮੱਸਿਆ ਹੈ। ਸੋ ਆਪਾਂ ਲਾਈਵ ਕਰਕੇ ਵੀ ਦਿਖਾਵਾਂਗੇ। ਆਪਾਂ ਜਿਵੇਂ ਨੈਕਸਟ ਵੀਡੀਓ 'ਚ ਆਪਾਂ ਦੱਸਾਂਗੇ ਵੀ ਕੰਮ ਹੋਇਆ ਜਾਂ ਨਹੀਂ। ਸੋ ਉਦੋਂ ਤੱਕ ਤੁਸੀਂ King tv punjab ਦੇ ਨਾਲ ਜੁੜੇ ਰਹੋ। ਤੁਹਾਡਾ ਛੋਟਾ ਵੀਰ ਮਨਜਿੰਦਰ ਸਿੰਘ ਮਨੀ ਸਾਰਿਆਂ ਦਾ ਧੰਨਵਾਦ ਕਰਦਾ। Thank you.